ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਇਸੇ ਖਬਰ ਦੇ ਉੱਪਰ ਐਨਾਲਿਸਿਸ ਜੋ ਹੈ ਜ਼ਰੂਰ ਸਾਂਝਾ ਕਰਿਓ ਕਿ ਪੰਜਾਬ ਦੇ DGP ਨੂੰ ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਤਲਬ ਕੀਤਾ ਗਿਆ, ਕਿਉਂ ਤਲਬ ਕੀਤਾ ਗਿਆ, ਕਿਹੜੇ ਮਾਮਲੇ ਦੇ ਵਿੱਚ ਉਹਨਾਂ ਨੂੰ ਵਿਧਾਨ ਸਭਾ ਸੈਸ਼ਨ ਦੇ ਵਿੱਚ ਸੱਦਿਆ ਗਿਆ ਹੈ। ਇਹ ਮਾਮਲੇ ਦੇ ਉੱਪਰ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਕਿ ਆਖਿਰ ਇਹ ਕਿਹੜਾ ਕੇਸ ਹੈ ਜਿਸ ਦੇ ਉੱਪਰ ਇਸ ਤਰੀਕੇ ਨਾਲ ਵਿਧਾਨ ਸਭਾ ਸੈਸ਼ਨ ਦੇ ਵਿੱਚ ਹੀ ਪੰਜਾਬ ਦੇ DGP ਨੂੰ ਸੱਦਿਆ ਗਿਆ ਹੈ। ਇਸ ਦੇ ਆਲੇ ਦੁਆਲੇ ਵੀ ਜਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਕੱਲ ਜਿਹੜਾ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਸੀ, ਬਹੁਤ ਹੰਗਾਮੇਦਾਰ ਰਿਹਾ ਔਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੱਲ ਇੱਕ ਅਜਿਹਾ ਮੁੱਦਾ ਵਿਚਾਰਿਆ ਗਿਆ ਜਿਹੜਾ ਕਦੇ-ਕਦੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਮੈਂ ਬਹੁਤ ਚਿਰਾਂ ਬਾਅਦ ਇਸ ਤਰੀਕੇ ਦਾ ਮਾਮਲਾ ਵੇਖਿਆ ਜਦੋਂ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੇ ਸਿੱਧੇ ਤੌਰ ਤੇ ਪੰਜਾਬ ਦੇ DGP ਨੂੰ ਤਲਬ ਕੀਤਾ ਹੋਵੇ। ਸੋ ਉਹਨਾਂ ਨੇ ਅੱਜ ਦੇ ਦਿਨ ਲਈ, ਮੰਗਲਵਾਰ ਲਈ ਪੰਜਾਬ ਦੇ DGP ਨੂੰ ਸੱਦ ਲਿਆ। ਪੂਰਾ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇੱਕ ਵਿਸ਼ਾ ਸਦਨ ਦੇ ਧਿਆਨ 'ਚ ਲਿਆਉਂਦੇ ਨੇ। ਉਹ ਕਹਿੰਦੇ ਫਰੀਦਕੋਟ ਦਾ ਇੱਕ ਥਾਣੇਦਾਰ ਹੈ, ASI, assistant sub inspector, Bohar Singh ਉਹਦਾ ਨਾਮ ਹੈ। ਵਿਧਾਨ ਸਭਾ ਸਪੀਕਰ ਵਿਧਾਨ ਸਭਾ 'ਚ ਉਹਦਾ ਨਾਂ ਲੈ ਕੇ ਬੋਲਦੇ ਨੇ ਕਿ ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ ਕਿ ਇੱਕ ਗੈਂਗਸਟਰ ਤੋਂ ਕਰਪਸ਼ਨ ਦਾ ਪੈਸਾ ਆਪਣੇ ਖਾਤੇ 'ਚ ਹੀ ਟਰਾਂਸਫਰ ਕਰਾ ਲਿਆ ਗਿਆ। ਹੁਣ ਇਹ ਤਾਂ ਜਾਂਚ ਦਾ ਵਿਸ਼ਾ ਹੈ ਕਿ ਕੀ ਉਸ ASI ਤੇ ਜਿਹੜੇ ਇਹ ਇਲਜ਼ਾਮ ਨੇ ਪੈਸਾ ਟਰਾਂਸਫਰ ਕਰਾਉਣ ਦੇ ਗੈਂਗਸਟਰ ਤੋਂ ਜਾਂ ਕਿਸੇ ਹੋਰ ਤੋਂ, ਕਿ ਸੱਚੇ ਜਾਂ ਝੂਠੇ ਨੇ, ਤਾਂ ਵਕਤ ਦੱਸੂਗਾ। ਪਰ ਵਿਧਾਨ ਸਭਾ ਦੇ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ ਥਾਣੇਦਾਰ ਬੋਹੜ ਸਿੰਘ ਦਾ ਨਾਮ ਲੈ ਕੇ ਇਹ ਮਾਮਲਾ ਸਦਨ ਦੇ ਧਿਆਨ 'ਚ ਲਿਆਂਦਾ ਔਰ ਸਦਨ ਤੋਂ ਇੱਕ ਤਰੀਕੇ ਨਾਲ ਇਸ ਗੱਲ ਦੇ ਉੱਤੇ ਸਹਿਮਤੀ ਕਰਵਾਈ ਕਿ DGP ਨੂੰ ਸੱਦਿਆ ਜਾਣਾ ਚਾਹੀਦਾ ਇਸ ਮਾਮਲੇ ਦੇ ਵਿੱਚ। ਕਿਉਂ? ਕਿਉਂਕਿ ਜਦੋਂ ਪੁਲਿਸ ਸਾਰੇ ਮਾਮਲਿਆਂ ਨੂੰ ਜਨਤਕ ਕਰਦੀ ਹੈ, ਹਰ ਰੋਜ਼ ਦੀਆਂ ਜਿਹੜੀਆਂ FIRs ਦਰਜ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਬਰੀਫਿੰਗ ਹੁੰਦੀ ਹੈ, ਉਹ ਮੀਡੀਆ ਨੂੰ ਵੀ ਆਉਂਦੀ ਹੈ, ਉਹਨਾਂ ਦੀਆਂ ਪੁਲਿਸ ਦੀਆਂ ਸਾਈਟਸ ਤੇ ਵੀ ਆਉਂਦੀ ਹੈ। ਤੇ 180 ਨੰਬਰ FIR, ਜਿਹਦੇ ਬਾਰੇ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਕਿ 180 ਨੰਬਰ FIR ਹੈ ਜਿਹੜੀ, ਉਹ ਦਰਜ ਕੀਤੀ ਗਈ ਹੈ ਕਰਪਸ਼ਨ ਐਕਟ ਦੇ ਖਿਲਾਫ ਉਸ ਥਾਣੇਦਾਰ ਤੇ, ਤੇ ਉਹਨੂੰ ਪੁਲਿਸ ਨੇ ਸਾਰਵਜਨਿਕ ਕਿਉਂ ਨਹੀਂ ਕੀਤਾ, ਇਹ ਸਵਾਲ ਉੱਭਰ ਕੇ ਆਇਆ। ਔਰ ਕੁਲਤਾਰ ਸੰਧਵਾਂ ਕਹਿੰਦੇ ਕਿ ਪੰਜਾਬ ਦੇ DGP ਅੱਜ ਵਿਧਾਨ ਸਭਾ ਦੇ ਵਿੱਚ ਆ ਕੇ ਉਸ ਪੂਰੇ ਮਾਮਲੇ ਤੇ ਵਿਸਥਾਰ ਸਹਿਤ ਜਾਣਕਾਰੀ ਦੇਣ।
ਉਂਝ ਜਿਹੜੇ DGP ਹੁੰਦੇ ਨੇ, ਉਹ ਗ੍ਰਹਿ ਮੰਤਰਾਲੇ ਦੇ ਅੰਦਰ ਹੁੰਦੇ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਦੇ ਅਧੀਨ ਪੰਜਾਬ ਦਾ ਗ੍ਰਹਿ ਮੰਤਰਾਲਾ ਹੈ। ਪਰ ਵਿਧਾਨ ਸਭਾ ਸਪੀਕਰ ਕੋਲੇ ਵੀ ਇਹ ਤਾਕਤਾਂ ਹੁੰਦੀਆਂ ਨੇ ਕਿ ਉਹ ਕਿਸੇ ਵੀ ਅਫਸਰ ਨੂੰ ਕਿਸੇ ਮਾਮਲੇ ਦੇ ਵਿੱਚ ਵਿਧਾਨ ਸਭਾ 'ਚ ਸੱਦ ਸਕਦੇ ਨੇ। ਉਂਝ ਵੱਖ-ਵੱਖ ਪ੍ਰਿਵਿਲੇਜ ਕਮੇਟੀਆਂ ਵੀ ਨੇ। ਬਹੁਤ ਸਾਰੇ ਜਿਹੜੇ MLA ਨੇ, ਅਗਰ ਉਹਨਾਂ ਨੂੰ ਲੱਗੇ ਕਿ ਕਿਸੇ ਅਫਸਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਉਹਨਾਂ ਦੇ ਜਿਹੜਾ ਵੀ ਵਿਸ਼ਾ ਉਹਨਾਂ ਨੇ ਅਫਸਰ ਅੱਗੇ ਰੱਖਿਆ ਉਹਨੂੰ ਅਣਸੁਣਿਆ ਕੀਤਾ ਗਿਆ, ਅਣਗੌਲਿਆ ਕੀਤਾ ਗਿਆ, ਜਾਂ ਕਿਸੇ ਦਾ ਨਿੱਜੀ ਤੌਰ ਤੇ ਕਿਸੇ ਅਫਸਰ ਨੇ ਮਾਨ ਸਤਿਕਾਰ ਨਹੀਂ ਕੀਤਾ ਪ੍ਰੋਟੋਕਾਲ ਦੇ ਮੁਤਾਬਕ, ਤੇ ਉਹਨਾਂ ਅਫਸਰਾਂ ਦੇ ਖਿਲਾਫ ਪ੍ਰਿਵਿਲੇਜ ਦੀ ਸ਼ਿਕਾਇਤ ਕਰਕੇ ਪ੍ਰਿਵਿਲੇਜ ਕਮੇਟੀ ਅੱਗੇ ਕਾਰਵਾਈ ਦੀ ਮੰਗ ਵੀ ਵਿਧਾਇਕ ਕਈ ਵਾਰ ਕਰ ਚੁੱਕੇ ਨੇ। ਇੱਕ ਬਹੁਤ ਪੁਰਾਣੀ ਗੱਲ ਹੈ, ਜਦੋਂ ਸਾਬਕਾ ਸਪੀਕਰ ਸਤਪਾਲ ਗੁਸਾਈ ਸੀ, ਉਹਨਾਂ ਨੇ ਵੀ ਇੱਕ ਡਿਪਟੀ ਕਮਿਸ਼ਨਰ ਪੱਧਰ ਦੇ ਅਧਿਕਾਰੀ ਨੂੰ ਕਈ ਵਾਰ ਸੱਦਿਆ ਸੀ। ਹੁਣ ਅੱਜ DGP ਗੌਰਵ ਯਾਦਵ ਵਿਧਾਨ ਸਭਾ ਦੇ ਵਿੱਚ ਮੰਗਲਵਾਰ ਲਈ ਸੱਦੇ ਗਏ ਨੇ। DGP ਬੋਹੜ ਸਿੰਘ ਬਾਰੇ ਕੀ ਰਿਪੋਰਟ ਲੈ ਕੇ ਆਉਂਦੇ ਨੇ? ਕੀ ਸੱਚਮੁੱਚ ਜਿਹੜੇ ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਨੇ ਉਹ ਬਹੁਤ ਗੰਭੀਰ ਨੇ? ਕੀ ਸੱਚਮੁੱਚ ਪੈਸਾ ਲਿਆ ਗਿਆ, ਉਹਦੇ ਖਾਤੇ 'ਚ ਆਇਆ ਬੈਂਕ ਦੇ? ਕੀ ਪੁਲਿਸ ਨੇ ਉਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਸਾਰਵਜਨਿਕ ਨਹੀਂ ਕੀਤੀ ਉਸ ਕੇਸ ਦੀ? ਕੀ ਉਸ ASI ਤੇ ਬਣਦੀ ਕਾਰਵਾਈ ਨਹੀਂ ਕੀਤੀ ਗਈ? ਮੰਗ ਵਿਰੋਧੀ ਧਿਰ ਦੇ ਜਿਹੜੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਵੀ ਮੰਚ ਤੋਂ ਖੜ੍ਹੇ ਹੋ ਕੇ ਕਰਤੀ। ਇੱਕ ਵਾਰੀ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਗੱਲ ਵੀ ਸੁਣਾਂਗੇ। ਪ੍ਰਤਾਪ ਬਾਜਵਾ ਕਹਿੰਦੇ ਕਿ ਇਸ ਤਰ੍ਹਾਂ ਦੇ ਜਿਹੜੇ ਥਾਣੇਦਾਰ ਨੇ, ਜਿਨ੍ਹਾਂ ਨੇ ਇਸ ਤਰੀਕੇ ਦੀ ਕਰਪਸ਼ਨ ਲਈ ਹੈ, ਅਗਰ ਇਹ ਸੱਚ ਹੈ ਤੇ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਣਾ ਹੈ, ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਣਾ ਚਾਹੀਦਾ ਹੈ। ਇਹ ਉਹਨਾਂ ਦੀ ਮੰਗ ਰਹੀ। ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਦੀ ਇੰਟਰਵਿਊ ਜਿਹੜੇ ਅਫਸਰ ਨੇ ਥਾਣੇ 'ਚ ਬਹਿ ਕੇ ਕਰਾਈ ਹੈ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਇੱਕ SP ਪੱਧਰ ਦਾ ਅਧਿਕਾਰੀ ਹੈ।
ਹੁਣ ਗੱਲ ਇਸ ਤਰ੍ਹਾਂ ਹੈ, ਇੱਕ ASI ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him. ਤਾਂ ਮੈਂ ਇਹ ਸਮਝਦਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ। ਇੱਕ ASI ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ, it should start from the top.
ਸੋ ਪ੍ਰਤਾਪ ਬਾਜਵਾ ਦੀ ਗੱਲ ਆਪਾਂ ਸੁਣੀ। ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ। ਅੱਜ ਸਮਾਂ ਉਹ ਆ ਗਿਆ ਜਦੋਂ ਜਿਹੜੇ ਸਾਡੇ ਬੈਂਕ ਖਾਤੇ ਨੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕੋਈ ਕਾਨੂੰਨ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ ਅਗਰ ਕਿਸੇ ਵੀ ਵਿਅਕਤੀ ਨੂੰ ਤੁਹਾਡੇ ਬੈਂਕ ਦਾ ਖਾਤਾ ਪਤਾ ਲੱਗ ਜੇ, ਅੱਜ ਕੱਲ ਤਾਂ ਉਹ ਗੂਗਲ ਪੇ ਵਗੈਰਾ ਆਉਂਦੇ ਨੇ, ਕਹਿੰਦੇ ਜੇ ਕਿਸੇ ਦੇ ਖਾਤੇ ਦਾ ਜਾਂ ਨਾਂ ਵਗੈਰਾ ਪਤਾ ਹੋਵੇ ਤੇ ਗੂਗਲ ਪੇ 'ਚ ਹੀ ਲੋਕ ਪੈਸੇ ਭੇਜ ਦਿੰਦੇ ਨੇ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕੱਲ ਤੁਹਾਡੇ ਖਾਤੇ 'ਚ ਅਗਰ ਕੋਈ ਪੈਸਾ ਪਾ ਦੇ ਤੇ ਇਹ ਤੁਹਾਨੂੰ ਵੀ ਬਾਅਦ ਦੇ ਵਿੱਚ ਹੀ ਪਤਾ ਲੱਗਦਾ, ਜਦੋਂ ਤੁਹਾਨੂੰ ਕੋਈ ਮੈਸੇਜ ਆਉਂਦਾ ਮੋਬਾਈਲ ਤੇ ਜਾਂ ਤੁਸੀਂ ਅਕਾਊਂਟ ਸਟੇਟਮੈਂਟ ਦੇਖਦੇ ਹੋ। ਹੁਣ ਜੇ ਤੁਹਾਡੇ ਮੋਬਾਈਲ ਦੀ ਬੈਟਰੀ ਬੰਦ ਤੇ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਕਿ ਤੁਹਾਡੇ ਖਾਤੇ 'ਚ ਪੈਸਾ ਆਇਆ। ਮੈਨੂੰ ਇਹ ਲੱਗਦਾ ਅੱਜ ਦੇ ਸਮੇਂ 'ਚ ਕੋਈ ਵੀ ਕਿਸੇ ਨੂੰ ਫਸਾਉਣ ਲਈ ਬਿਨਾਂ ਦੱਸੇ ਵੀ ਕਿਸੇ ਦੇ ਖਾਤੇ 'ਚ ਪੈਸੇ ਪਾ ਸਕਦਾ, ਜੋ ਜ਼ਮਾਨਾ ਅੱਜ ਕੱਲ੍ਹ ਬਣ ਗਿਆ। ਸੋ ਇਸ ਕਰਕੇ ਇਹਦੇ ਤੇ ਕੋਈ ਕਾਨੂੰਨ ਆਉਣਾ ਚਾਹੀਦਾ ਕਿ ਜਿਹੜਾ ਬੈਂਕ ਖਾਤਾ ਹੈ ਕਿਸੇ ਵਿਅਕਤੀ ਦਾ, ਉਹ ਪੂਰੀ ਤਰ੍ਹਾਂ ਉਹਦੀ ਸੁਰੱਖਿਆ ਹੋਵੇ ਔਰ ਬਿਨਾਂ ਮਰਜ਼ੀ ਤੋਂ, ਮੈਂ ਤਾਂ ਕਹਿਣਾ ਕਿ ਅਗਰ ਕਿਸੇ ਨੇ ਕਿਸੇ ਦੇ ਖਾਤੇ 'ਚ ਪੈਸੇ ਪਾਉਣੇ ਆ ਤੇ ਪਹਿਲਾਂ ਪਾਉਣ ਵਾਲਾ ਉਸ ਵਿਅਕਤੀ ਤੋਂ OTP ਲਵੇ ਜਿਹਦੇ ਖਾਤੇ 'ਚ ਪੈਸੇ ਪਾਉਣੇ ਆ। ਮਤਲਬ ਅਗਰ ਕਿਸੇ ਨੇ ਮੇਰੇ ਬੈਂਕ ਖਾਤੇ 'ਚ ਪੈਸੇ ਪਾਉਣੇ ਆ ਤੇ ਪਹਿਲਾਂ ਮੈਨੂੰ OTP ਆਵੇ ਕਿ ਮੈਂ ਉਹ ਪੈਸੇ ਪਵਾਉਣੇ ਆ ਜਾਂ ਨਹੀਂ, ਇਹ ਜ਼ਰੂਰੀ ਹੋ ਗਿਆ। ਨਹੀਂ ਤਾਂ ਅੱਜ ਕੱਲ੍ਹ ਸਥਿਤੀਆਂ ਇਹ ਹੈ ਵੀ ਜੇ ਮੇਰੇ ਵੀ ਕਿਸੇ ਨੇ ਬੈਂਕ ਖਾਤੇ 'ਚ ਪੈਸੇ ਪਾਉਣੇ ਆ ਤੇ ਮੈਨੂੰ ਪੁੱਛਣ ਦੀ ਲੋੜ ਨਹੀਂ, ਬੈਂਕ ਖਾਤਾ ਜਿਹਨੂੰ ਪਤਾ ਉਹ ਬੈਂਕ ਖਾਤੇ 'ਚ ਪੈਸੇ ਪਾ ਸਕਦਾ। ਸੋ ਸਿਕਿਉਰਿਟੀ ਕੀ ਚਾਹੀਦੀ ਹੈ? ਜੇ ਕਿਸੇ ਨੇ ਮੇਰੇ ਖਾਤੇ 'ਚ ਪੈਸੇ ਪਾਉਣੇ ਆ ਤੇ ਤਾਂ ਵੀ ਮੇਰੇ ਕੋਲੇ OTP ਆਵੇ, ਇਕੱਲੇ ਕਿਸੇ ਨੂੰ ਭੇਜਣ ਲੱਗੇ OTP ਦੀ ਲੋੜ ਨਹੀਂ। ਸੋ ਮੈਨੂੰ ਲੱਗਦਾ ਇਸ ਤਰ੍ਹਾਂ ਦੀ ਸੁਰੱਖਿਆ ਬੈਂਕ ਵਾਲਿਆਂ ਨੂੰ ਬਣਾਉਣੀ ਪੈਣੀ ਆ ਆਉਣ ਵਾਲੇ ਸਮੇਂ 'ਚ, ਨਹੀਂ ਤਾਂ ਜਿਹੜਾ ਇਹ ਸਥਿਤੀਆਂ ਨੇ ਜਿਹੜੀਆਂ, ਇਹ ਆਉਣ ਵਾਲੇ ਸਮੇਂ 'ਚ ਬਹੁਤ ਹੈਰਾਨੀਜਨਕ ਹੋ ਜਾਣਗੀਆਂ। ਸੋ ਇਸ ਕਰਕੇ ਅੱਜ ਕੱਲ੍ਹ ਜ਼ਰੂਰੀ ਹੈ ਵੀ ਆਪਾਂ ਬੈਂਕ ਖਾਤਾ ਲੁਕੋ ਕੇ ਰੱਖੀਏ ਭਾਈ, ਐਵੇਂ ਕੋਈ ਪੈਸੇ ਪੂਸੇ ਪਾ ਗਿਆ ਮੁੜ ਕੇ ਇਲਜ਼ਾਮ ਲੱਗਣਗੇ।
dalla ਜੀ, ਗੱਲ ਕਰੀਏ ਜੇਕਰ ਪੰਜਾਬ ਵਿਧਾਨ ਸਭਾ ਸੈਸ਼ਨ ਦੀ, ਅਸੀਂ ਸਾਰੇ ਜਾਣਦੇ ਹਾਂ ਕਿ 3 ਦਿਨਾਂ ਦਾ ਬੜਾ ਹੀ ਛੋਟਾ ਸੈਸ਼ਨ ਇਸ ਵਾਰ ਰੱਖਿਆ ਗਿਆ ਹੈ ਤੇ ਇਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਜੋ ਹੈ ਵਿਰੋਧੀ ਧਿਰਾਂ ਨੇ ਸਿਆਸੀ ਉਬਾਲ ਖਾਧਾ ਹੈ। ਆਪਾਂ ਵਿਰੋਧੀ ਧਿਰਾਂ ਦੇ ਵੱਖ-ਵੱਖ ਆਗੂਆਂ ਦੀ ਵੀ ਭਾਵੇਂ ਗੱਲ ਕਰ ਲਈਏ, ਸੁਖਪਾਲ ਸਿੰਘ ਖਹਿਰਾ ਨੇ, ਪ੍ਰਤਾਪ ਬਾਜਵਾ ਨੇ, bjp ਦੇ ਜਿਹੜੇ ਲੀਡਰ ਨੇ, ਇਹ ਸਾਰੇ ਹੀ ਵਿਰੋਧੀ ਧਿਰਾਂ ਦੇ ਜਿਹੜੇ ਲੀਡਰ ਨੇ ਸੈਸ਼ਨ ਵੱਡਾ ਕਰਨ ਦੀ ਮੰਗ ਕਰ ਰਹੇ ਨੇ। ਜ਼ਰੂਰ ਇਸ ਉੱਪਰ ਵੀ ਗੱਲ ਸਾਂਝੀ ਕਰਿਓ ਕਿ ਇਸ ਦੇ ਆਲੇ ਦੁਆਲੇ ਵੀ ਜੋ ਹੁਣ ਸਿਆਸਤ ਹੋ ਰਹੀ ਹੈ, ਇਸ ਉੱਪਰ ਤੁਸੀਂ ਆਪਣਾ ਐਨਾਲਿਸਿਸ ਜ਼ਰੂਰ ਸਾਂਝਾ ਕਰਿਓ।
ਦੇਖੋ ਜੀ, ਸੈਸ਼ਨ ਤਾਂ ਉਬਾਲ ਖਾਧਾ ਤੇ ਸੁਖਪਾਲ ਖਹਿਰਾ ਵੀ ਬੜਾ ਤਿੱਖਾ ਬੋਲੇ ਨੇ ਇੱਕ ਵਾਰ ਫੇਰ, ਜਿਵੇਂ ਉਹਨਾਂ ਦੀ ਸ਼ੈਲੀ ਹੈ ਆਪਣੇ ਚਿਰ ਪਰਿਚਿਤ ਅੰਦਾਜ਼ ਦੇ ਵਿੱਚ। ਪਰ ਸੁਖਪਾਲ ਖਹਿਰਾ ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ ਰਾਤ ਨੂੰ ਕੱਲ, ਇਹ ਵੀ ਕਹਿ ਗਏ ਕਿ ਮੈਂ ਅਗਲੇ 2 ਦਿਨ ਸੈਸ਼ਨ ਦਾ ਬਾਈਕਾਟ ਕਰਦਾ ਅੱਜ ਤੇ ਕੱਲ। ਕਹਿੰਦੇ ਸੈਸ਼ਨ ਵੱਡਾ ਹੋਣਾ ਚਾਹੀਦਾ। ਪ੍ਰਤਾਪ ਬਾਜਵਾ ਵੀ ਬੋਲਦੇ ਸੀ, ਸੁਖਪਾਲ ਖਹਿਰਾ ਵੀ, ਕਿ ਜੇ ਹਰ ਵਿਧਾਇਕ 10-10 ਮਿੰਟ ਬੋਲੇ ਤਾਂ 117 ਵਿਧਾਇਕ ਨੇ, ਇਹਨਾਂ ਦੇ ਵਿੱਚੋਂ ਚਲੋ ਸਪੀਕਰ ਕੱਢ ਦਿਓ 116 ਰਹਿ ਗਏ, ਤੇ ਜੇ ਮੁੱਖ ਮੰਤਰੀ ਕੱਢ ਦਿਓ house of leader of house ਤੇ 115 ਰਹਿ ਗਏ, ਜੇ ਲੀਡਰ ਆਫ ਓਪੋਜੀਸ਼ਨ ਕੱਢ ਦਿਓ ਤੇ 114 ਰਹਿ ਗਏ, ਤੇ ਜੇ 10-10 ਮਿੰਟ ਸਾਰਿਆਂ ਨੂੰ ਦਿੱਤੇ ਜਾਣ ਐਂ ਤਾਂ ਡਿਪਟੀ ਸਪੀਕਰ ਵੀ ਚਲੋ ਕੱਢੇ ਜਾ ਸਕਦੇ, 113 ਰਹਿ ਗਏ। ਜੇ 10-10 ਮਿੰਟ 113 ਵਿਧਾਇਕਾਂ ਨੂੰ ਦਿੱਤੇ ਜਾਣ ਤੇ ਦੇਖ ਲਓ ਸਮਾਂ, 8-9 ਦਿਨ ਸੈਸ਼ਨ ਚੱਲ ਸਕਦਾ ਹੈ। ਇਹ ਮੰਗ ਹੈ ਜਿਹੜੀ ਇਹ ਵਿਰੋਧੀ ਧਿਰਾਂ ਦੀ ਹੈ। ਔਰ ਸੰਦੀਪ ਜਾਖੜ, ਉਹਨਾਂ ਨੇ ਕਿਸਾਨਾਂ ਦਾ ਮਸਲਾ ਉਭਾਰਿਆ ਕਿ ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਕਈ ਮਸਲੇ ਕਈ ਵਿਧਾਇਕਾਂ ਨੇ ਜਿਹੜੇ ਉਭਾਰੇ ਨੇ ਔਰ ਜਿਹੜੇ ਜੌੜਾ ਮਾਜਰਾ ਨੇ, ਜਿਹੜੇ ਮੰਤਰੀ ਨੇ, ਉਹ ਕਹਿੰਦੇ ਪਿਛਲੀ ਵਾਰੀ ਅਸੀਂ ਸੈਸ਼ਨ ਵੱਡਾ ਰੱਖਿਆ ਸੀ ਤੇ ਉਦੋਂ ਇਹ ਬਾਈਕਾਟ ਕਰ ਗਏ ਤੇ ਇਸ ਵਾਰ ਵੀ ਉਹ ਕਹਿੰਦੇ ਇਹ ਬਾਈਕਾਟ ਕਰ ਜਾਂਦੇ ਨੇ, ਚਲੇ ਜਾਂਦੇ ਨੇ ਸੈਸ਼ਨ ਛੱਡ ਕੇ। ਸੋ ਉਹਨਾਂ ਦੀ ਵੀ ਇੱਕ ਵਾਰੀ ਗੱਲ ਸੁਣ ਲਈਏ ਜਿੰਨੇ ਇਹ ਜੌੜਾ ਮਾਜਰਾ ਮੰਤਰੀ ਹੈ ਤੇ ਬਾਕੀ ਐਮਐਲਏ ਹੈ। ਸੁਖਪਾਲ ਖਹਿਰਾ ਦੀ ਵੀ ਗੱਲ ਸੁਣ ਲਈਏ।
ਤਾਂ ਉਹ ਆਪਣੀ ਗੱਲ 543 ਚ ਰੱਖਣ ਵਾਸਤੇ 1 ਮਿੰਟ ਦੇ ਵਿੱਚ ਪੂਰੀ ਕਰ ਲੈਂਦੇ ਸੀਗੇ, ਪਰ ਇਹਨਾਂ ਨੇ ਟਾਈਮ ਵੀ ਮਿਲਦਾ, ਸਭ ਕੁਝ ਹੁੰਦਾ, ਜਿੰਨਾ ਟਾਈਮ ਹੋਊਗਾ, ਵੰਡਿਆ ਟਾਈਮ ਹੈ, ਉਹ ਇਹਨਾਂ ਨੂੰ ਵੀ ਮਿਲੂਗਾ ਔਰ ਆਪਣੀ ਗੱਲ ਰੱਖ ਸਕਦੇ ਨੇ। ਪਰ ਇਹਨਾਂ ਨੇ ਗੱਲ ਰੱਖਣੀ ਹੀ ਨਹੀਂ। ਜਿਵੇਂ ਪਿਛਲੀ ਵਾਰੀ ਵੀ ਤੁਸੀਂ ਦੇਖਿਆ, ਇਹਨਾਂ ਦਾ ਕੀ ਮਕਸਦ ਹੁੰਦਾ, ਆਪਣੀ ਗੱਲ ਕਹੀ, ਬਾਹਰ ਲੰਘ ਗਏ। ਅਸੀਂ ਪੰਜਾਬ ਦੇ ਮਸਲੇ ਸੁਣਨ ਲਈ ਤਿਆਰ ਆ, ਪਰ ਇੱਥੇ ਕਹਿਣ ਦਾ ਸਹੀ। ਸੋ ਤੁਸੀਂ ਦੇਖ ਲਓ, ਤੁਸੀਂ ਕੱਲ ਵੀ ਦੇਖ ਲਓ, ਇਹਨਾਂ ਨੇ ਅੰਦਰ ਖੜਨਾ ਕੋਈ ਨਹੀਂ, ਇਹਨਾਂ ਨੇ ਬਾਹਰ ਨੂੰ ਭੱਜਣਾ, ਜਿਵੇਂ ਪਤਾ ਨਹੀਂ ਕੀ ਇਹਨਾਂ ਦੇ ਕੋਈ ਭਰਿੰਡ ਲੜੀ ਹੁੰਦੀ ਆ। ਤੁਸੀਂ ਦੇਖ ਲਓ, ਜਿਹੜੇ ਕਿਸਾਨ ਇੱਥੇ ਬੈਠੇ ਨੇ, ਉਹਨਾਂ ਦੇ ਲਗਾਤਾਰ ਸਾਡੀ ਲੀਡਰਸ਼ਿਪ ਹੈ ਜਿਹੜੀ, ਉਹ ਉਹਨਾਂ ਦੇ ਟੱਚ 'ਚ ਹੈ, ਲਗਾਤਾਰ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ ਔਰ ਗੱਲਬਾਤ ਰਾਹੀਂ ਜਿਹੜਾ ਮਸਲੇ ਦਾ ਹੱਲ ਹੈ ਉਹ ਜਿਹੜਾ ਕੱਢਿਆ ਜਾਊਗਾ। ਇਹ ਮੈਂ ਤੁਹਾਡੇ ਨਾਲ ਹੈ ਜਿਹੜਾ ਗੱਲਬਾਤ ਆਪਣੀ।
ਪੰਜਾਬ ਦੇ 3 ਕਰੋੜ ਲੋਕਾਂ ਨਾਲ ਕੋਝਾ ਮਜ਼ਾਕ ਹੈ। ਇਸ ਨੂੰ ਆਪਾਂ ਮੰਦਰ ਮੰਨਦੇ ਆ ਜਮਹੂਰੀਅਤ ਦਾ, ਔਰ ਇਸ ਮੰਦਰ ਦੀਆਂ ਮੀਟਿੰਗਾਂ 6 ਮਹੀਨਾ, ਕਿਉਂਕਿ 6 ਮਹੀਨੇ ਦੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਹੈ, ਵਰਨਾ ਇਹਨਾਂ ਨੇ ਇਹ ਵੀ ਨਹੀਂ ਸੀ ਸੱਦਣਾ। ਸਿਰਫ ਦੋ ਸਿਟਿੰਗਸ ਹੈ। ਅੱਜ ਜਿਹੜਾ ਸਾਨੂੰ ਸੱਦਿਆ, 1 ਕਰੋੜ ਰੁਪਈਆ ਬਰਬਾਦ ਕਰਨ ਚੱਲੇ ਆ ਖੋਤੀ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਇਹਦਾ ਖਰਚਾ ਇੱਕ ਦਿਨ ਦਾ ਆਪ ਹੀ ਇਹਨਾਂ ਨੇ ਗਿਣਾਇਆ ਹੋਇਆ ਕਿ 70-80 ਲੱਖ ਰੁਪਇਆ ਖਰਚਦੇ। ਹੁਣ ਤਾਂ ਲਾਈਵ ਪ੍ਰੋਸੀਡਿੰਗਸ ਹੁੰਦੀਆਂ, ਪਲੱਸ ਜਿੱਦਾਂ ਕਹਿੰਦੇ ਕਿ ਸਮੇਂ ਦੇ ਨਾਲ ਹਰ ਇੱਕ ਚੀਜ਼ ਮਹਿੰਗੀ ਹੋ ਰਹੀ। 1 ਕਰੋੜ ਰੁਪਇਆ 15 ਮਿੰਟ 'ਚ ਸ਼ਰਧਾਂਜਲੀਆਂ ਦੇ ਕੇ ਉੱਠ ਜਾਣਾ। ਕੀ ਅੱਜ ਸ਼ਰਧਾਂਜਲੀਆਂ ਦੇ ਕੇ ਬਿਜ਼ਨਸ ਨਹੀਂ ਸੀ ਕਰ ਸਕਦੇ, ਡਿਸਕਸ਼ਨ ਨਹੀਂ ਕਰਾ ਸਕਦੇ ਸੀ? ਕਿੰਨੇ ਅਹਿਮ ਮਸਲੇ ਨੇ, ਬੇਅਦਬੀਆਂ ਲਟਕ ਰਹੀਆਂ ਨੇ। ਡੇਰਾ ਬੱਬਾ ਸੱਚਾ ਸੌਦਾ ਦੇ ਬਾਬੇ ਨੂੰ 295 ਏ ਦੀ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣੀ ਚੀਫ ਮਿਨਿਸਟਰ ਨੇ, 2 ਸਾਲ ਦੀ ਫਾਈਲ ਇਹਦੇ ਕੋਲ ਪਈ ਐਜ਼ ਅ ਹੋਮ ਮਿਨਿਸਟਰ। ਔਰ ਬੁੱਢੇ ਨਾਲੇ ਦਾ ਇਹਨਾਂ ਦਾ ਆਪਣਾ ਐਮਐਲਏ, ਉਹਨੇ ਨੀਂਹ ਪੱਥਰ ਢਾਤਾ ਗੁਰਪ੍ਰੀਤ ਸਿੰਘ ਗੋਗੀ ਨੇ, ਕਿ ਹੱਥ ਖੜੇ ਕਰਤੇ ਕਿ ਸਾਡੀ ਸਰਕਾਰ ਫੇਲ ਹੈ। ਬੁੱਢੇ ਦਰਿਆ ਨੇ ਅੱਗੇ ਤੋਂ ਵੀ ਜ਼ਿਆਦਾ ਪੋਲਿਊਸ਼ਨ ਕ੍ਰੀਏਟ ਕਰਤੀ ਆ ਸਤਲੁਜ ਦਰਿਆ ਦੇ ਵਿੱਚ। ਜਿਹੜਾ ਮਾਲਵਾ ਹੈ, ਉਹ ਜਿੰਨਾ ਵਾਟਰ ਵਰਕਸ ਆ, ਸਾਰਾ ਕੈਂਸਰ ਤੇ ਪੀੜਤ ਤੇ ਗੰਧਲਾ ਤੇ ਪੋਲਿਊਟਡ ਤੇ ਜ਼ਹਿਰੀਲਾ ਪਾਣੀ ਪੀਣ ਤੇ ਮਜਬੂਰ ਕਰਤੇ।
ਦੇਖੋ, ਅੱਜ ਤਾਂ ਵੈਸੇ ਸਿਰਫ ਓਬਿਚੁਰੀਜ਼, ਅੱਜ ਤਾਂ ਸ਼ਰਧਾਂਜਲੀ ਦਾ ਦਿਨ ਹੈ, ਲੇਕਿਨ ਜਿਸ ਤਰੀਕੇ ਦਾ ਜਿਹੜਾ ਅੱਜ ਮਾਹੌਲ ਬਣਿਆ ਹੋਇਆ ਹੈ, ਸਾਰੇ ਜਿਹੜੀ ਕਿਸਾਨ ਜਥੇਬੰਦੀ ਆਈ ਹੋਈ ਹੈ, ਮੇਰੀ ਸੋਚ ਹੈ ਕਿ ਬਹੁਤ ਵਧੀਆ ਇੱਕ ਸੁਨਹਿਰਾ ਮੌਕਾ ਸੀਗਾ। ਸਾਰੇ ਜਿਹੜੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੈ, ਸਾਰੇ ਨੂੰ ਇੱਥੇ ਸੱਦ ਲੈਂਦੇ, ਸਾਰੇ ਐਮਐਲਏਜ਼ ਆਏ ਹੋਏ, ਸਾਰੇ ਪਾਰਟੀਆਂ ਦੇ ਆਏ ਹੋਏ, ਇੱਥੇ ਚਰਚਾ ਕਰਦੇ। ਕਿਸਾਨੀ ਦਾ ਮੁੱਦਾ ਹੈ, ਬਹੁਤ ਅਹਿਮ ਮੁੱਦਾ ਹੈ, ਉਹਦੇ ਉੱਤੇ ਕੇਵਲ ਰਾਜਨੀਤੀ ਨਹੀਂ, ਸਿਰਫ ਕੋਈ ਉਹਦੇ ਤੇ ਪ੍ਰੋਗਰੈਸ ਕਰਨ ਦਾ ਬਹੁਤ ਵਧੀਆ ਇੱਕ ਮੌਕਾ ਸੀਗਾ। नहीं, 3 दिन का नहीं जी, आज तो सिर्फ श्रद्धांजलि दे के 10 मिनट में काम खत्म हो जाएगा। एंड 2 दिन का जो मतलब ਜਿਹੜਾ ਸੈਸ਼ਨ ਹੈਗਾ, I don't think it is sufficient. ਜਿਵੇਂ ਮੈਂ ਮੇਰੀ ਜੇ ਗੱਲ ਕਰਾਂ, ਮੈਂ 14 ਸਵਾਲ ਲਾਏ ਹੈ, ਕੱਲ ਇੱਕ ਲੱਗਿਆ ਮੇਰਾ ਸਵਾਲ। ਐਂਡ ਤੁਸੀਂ ਅੰਦਾਜ਼ਾ ਲਾ ਲਓ, 117 ਐਮਐਲਏ, ਹਰ ਬੰਦੇ ਨੇ ਆਪਣੀ ਗੱਲ ਕਰਨੀ ਹੈ। ਆਪਣੇ ਹਲਕਿਆਂ ਦੇ ਇਲਾਵਾ ਪੰਜਾਬ ਦੇ ਬਹੁਤ ਵੱਡੇ ਮਸਲੇ ਹੈ ਜਿਨ੍ਹਾਂ ਦੇ ਉੱਤੇ ਕੋਈ ਚਰਚਾ ਹੀ ਨਹੀਂ ਹੋ ਰਹੀ, ਤੇ I think time ਹੀ ਖਰਾਬ ਕਰ ਰਹੇ ਸਾਰਿਆਂ ਦਾ।
dalla ਜੀ, ਹੁਣ ਗੱਲ ਕਿਸਾਨਾਂ ਦੇ ਰੋਸ ਮਾਰਚ ਦੀ ਕਰ ਲਈਏ, ਜਿਹੜਾ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਧਰਨਾ ਲਗਾਇਆ ਹੋਇਆ ਹੈ ਸੈਕਟਰ 34 ਦੇ ਵਿੱਚ, ਤੇ ਉਹਨਾਂ ਨੇ ਉਹ ਮਟਕਾ ਚੌਂਕ ਤੇ ਵੀ ਗਏ, ਪੈਦਲ ਮਾਰਚ ਕਰਦੇ ਹੋਏ ਜੋ ਹੈ ਪੰਜਾਬ ਦੇ ਖੇਤੀਬਾੜੀ ਮੰਤਰੀ ਨੂੰ ਆਪਣਾ ਮੰਗ ਪੱਤਰ ਵੀ ਸੌਂਪ ਕੇ ਆਏ ਨੇ। ਸੋ ਆਖਿਰ ਜੇ ਆਪਾਂ ਗੱਲ ਕਰੀਏ ਕਿਸਾਨਾਂ ਦੇ ਇਸ ਮਾਮਲੇ ਬਾਰੇ ਕਿ ਆਖਿਰ ਇਹ ਕਿਹੜੀਆਂ ਮੰਗਾਂ ਨੇ ਤੇ ਕਿਸਾਨਾਂ ਅਤੇ ਪੰਜਾਬ ਦੀ ਸਰਕਾਰ ਦੇ ਵਿੱਚ ਜਿਹੜਾ ਇਹ ਟਕਰਾਅ ਹੈ ਵੱਖ-ਵੱਖ ਮੰਗਾਂ ਤੇ, ਇਸ ਉੱਪਰ ਪੂਰਾ ਅਪਡੇਟ, ਪੂਰੀ ਜਾਣਕਾਰੀ ਵੀ ਤੁਸੀਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਕਿਸਾਨਾਂ ਦਾ ਅੰਦੋਲਨ ਇੱਕ ਵਾਰ ਫੇਰ ਭਖਿਆ। 34 ਸੈਕਟਰ ਦੇ ਵਿੱਚ ਮੇਲਾ ਗਰਾਊਂਡ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੇ ਚਿਰਾਂ ਬਾਅਦ ਉਹਨਾਂ ਨੂੰ ਥਾਂ ਦਿੱਤੀ ਹੈ ਕਿ ਤੁਸੀਂ ਆਪਣਾ ਧਰਨਾ ਪ੍ਰਦਰਸ਼ਨ ਕਰ ਸਕਦੇ ਹੋ। ਕਿਸਾਨਾਂ ਨੇ ਕਿਹਾ ਇੱਕ ਡੈਪੂਟੇਸ਼ਨ ਬਣਾ ਕੇ ਕਿ ਅਸੀਂ ਵਿਧਾਨ ਸਭਾ ਜਾਵਾਂਗੇ ਕੂਚ ਕਰਕੇ ਤੇ ਮੰਗ ਪੱਤਰ ਦਵਾਂਗੇ। ਖੇਤੀ ਕਰਜ਼ੇ ਦੀ ਨੀਤੀ, ਕਰਜ਼ਾ ਮਾਫੀ ਦੀ ਨੀਤੀ, ਜ਼ਮੀਨ ਗ੍ਰਹਿਣ ਕੀਤੀ ਜਾ ਰਹੀ ਹੈ, ਨਾਖੁਸ਼ ਨੇ। ਬਹੁਤ ਸਾਰੀਆਂ ਮੰਗਾਂ ਕਿਸਾਨਾਂ ਦੀਆਂ ਨੇ। ਫੈਸਲਾ ਹੋਇਆ ਕਿ ਕਿਸਾਨ ਮਟਕਾ ਚੌਂਕ ਜਾਣਗੇ। ਸਰਕਾਰ ਕਹਿੰਦੀ ਅਸੀਂ, ਪ੍ਰਸ਼ਾਸਨ ਕਹਿੰਦਾ ਚੰਡੀਗੜ੍ਹ ਦਾ, ਮਟਕਾ ਚੌਂਕ ਤੱਕ ਤੁਹਾਨੂੰ ਅਸੀਂ ਜਾਣ ਦੀ ਇਜਾਜ਼ਤ ਦਿੰਦੇ ਹਾਂ। 1000 ਕੁ ਕਿਸਾਨਾਂ ਦਾ ਜੱਥਾ ਮਟਕਾ ਚੌਂਕ ਪਹੁੰਚਿਆ, ਜਿੱਥੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਕਿਸਾਨਾਂ ਦਾ ਮੰਗ ਪੱਤਰ ਲਿਆ, ਭਰੋਸਾ ਦਿੱਤਾ ਵੀ ਅਸੀਂ ਸਰਕਾਰ ਦੇ ਧਿਆਨ 'ਚ ਤੁਹਾਡਾ ਮੰਗ ਪੱਤਰ ਲਿਆਵਾਂਗੇ। ਗੁਰਮੀਤ ਸਿੰਘ ਖੁੱਡੀਆਂ ਕਹਿੰਦੇ, ਮੈਂ ਸਰਕਾਰ ਅੱਗੇ ਤੁਹਾਡੇ ਮੰਗ ਪੱਤਰ ਦੀ ਵਕਾਲਤ ਕਰੂੰਗਾ। ਹੁਣ ਉਹ ਕਿੱਦਾਂ ਦੀ ਵਕਾਲਤ ਕਰਦੇ ਨੇ ਤਾਂ ਵਕਤ ਦੱਸੂਗਾ। ਸਰਕਾਰ ਕਿਸਾਨਾਂ ਦੀਆਂ ਮੰਗਾਂ ਕਿਵੇਂ ਨਿਬੇੜਦੀ ਹੈ? ਕਿਸਾਨ ਕਹਿੰਦੇ ਵੀ ਸਰਕਾਰਾਂ ਟੇਬਲ ਤੇ ਮੰਗਾਂ ਮੰਨ ਲੈਂਦੀਆਂ ਨੇ, ਜਿਵੇਂ ਸਾਡੇ ਕਿਸਾਨ ਅੰਦੋਲਨ ਵਾਲੇ ਵੀ ਕਹਿੰਦੇ ਕਿ modi ਸਾਹਿਬ ਨੇ ਤਿੰਨ ਖੇਤੀ ਕਾਨੂੰਨ ਰੱਦ ਕਰਤੇ, ਪਰ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਤੇ ਸਾਡੇ ਸਾਰੀਆਂ ਜਥੇਬੰਦੀਆਂ ਦੇ ਕਿਸਾਨ ਇਹ ਕਹਿੰਦੇ ਨੇ ਕਿ ਸਰਕਾਰਾਂ ਮੰਗਾਂ ਤਾਂ ਮੰਨ ਲੈਂਦੀਆਂ ਨੇ ਕਾਗਜ਼ਾਂ 'ਚ, ਹਕੀਕਤ 'ਚ ਲਾਗੂ ਨਹੀਂ ਹੁੰਦੇ, ਨੋਟੀਫਿਕੇਸ਼ਨ ਨਹੀਂ ਹੁੰਦੇ। ਕੱਲ ਕਈ ਲੀਡਰ ਧਰਨੇ ਦੇ ਮੌਕੇ ਸੀਗੇ। ਰਕੇਸ਼ ਟਿਕੈਤ ਪਹੁੰਚੇ, ਲੱਖੋਵਾਲ ਸਾਹਿਬ ਪਹੁੰਚੇ, ਜੋਗਿੰਦਰ ਸਿੰਘ ਉਗਰਾਹਾਂ ਸੀ, ਫਿਰ ਉੱਥੇ ਜੋਰਾ ਸਿੰਘ ਨਸਰਾਲੀ ਸੀ ਜਿਹੜੇ ਕਿ ਪੰਜਾਬ ਖੇਤ ਮਜ਼ਦੂਰ ਯੂਨੀਅਨ ਨਾਲ ਜੁੜੇ ਹੋਏ ਨੇ। ਇਹ ਸਾਰੇ ਲੀਡਰ ਉੱਥੇ ਮੌਜੂਦ ਰਹੇ ਜਦੋਂ ਗੁਰਮੀਤ ਖੁੱਡੀਆਂ ਨੇ ਕਿਹਾ ਕਿ ਮੈਂ ਸਰਕਾਰ ਅੱਗੇ ਤੁਹਾਡੀ ਵਕਾਲਤ ਕਰੂੰਗਾ ਔਰ ਸਾਰੀਆਂ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਉਂਗਾ।
ਘਰ ਤਾਂ ਤੁਸੀਂ ਵੀ ਹੈਗੇ ਹੋ, ਤੁਸੀਂ ਜ਼ਿੰਮੇਵਾਰੀ ਲੈ ਲਓਗੇ? ਤੁਸੀਂ ਮੰਤਰੀ ਜਿਹੜਾ ਮਰਜ਼ੀ ਬਣਾ ਦਿਓ, ਅਸੀਂ ਨਹੀਂ ਕਹਿੰਦੇ ਫਲਾਨਾ ਮੰਤਰੀ, ਤੁਸੀਂ ਦੇਖ ਲਓ। ਵੋਟਾਂ ਲੈਣ ਵਾਲੇ ਤਾਂ ਸਾਡੇ ਘਰਾਂ 'ਚ ਤੁਰੇ ਫਿਰਦੇ ਹੁੰਦੇ ਆ। ਹੁਣ ਅਸੀਂ ਉਹਨਾਂ ਦੇ ਬਾਹਰ 'ਚ ਮੰਤਰੀ ਕੋਈ ਆ ਜੇ ਆਪ ਵਾਲਿਆਂ ਦਾ, ਆਪ ਵਾਲਿਆਂ ਦਾ ਮੰਤਰੀ ਕੋਈ ਆ ਜੇ,
ਪੁਲਿਸ ਕੀ ਕਹਿੰਦੀ ਆ?
ਉਹ ਲਿਆਉਣੇ ਪਊ ਉਹਨਾਂ ਨੂੰ ਵੀ ਹੁਣ ਤੁਹਾਡੀ ਨਿਬੜੀ ਕਰੀ ਆ, ਹੁਣ ਤੁਸੀਂ ਇਹ ਕਾਹਦੇ ਵਾਸਤੇ ਡਿੱਕਾ ਬਣਾਉਣਾ, ਕੀ ਗੱਲ ਹੈਗੀ ਹੈ? ਲਿਆਉਣਾ ਪੈਣਾ ਉਹਨਾਂ ਨੂੰ, ਜੇ ਹੋਰ ਨਹੀਂ ਲਿਆਉਣਗੇ ਅਸੀਂ ਮੋੜ ਦਾਂਗੇ ਯਾਰ ਇੱਥੇ।
ਦੇਖੋ, ਖੇਤੀ ਨੀਤੀ ਹੈ ਨਾਲ ਇਹ ਵਾਤਾਵਰਨ ਨਾਲ ਸੰਬੰਧੀ, ਕਿਸਾਨ ਮਜ਼ਦੂਰਾਂ ਦੇ ਵਾਤਾਵਰਨ ਤੇ ਖੇਤੀ ਨੀਤੀ ਨਾਲ ਸੰਬੰਧਿਤ ਮੰਗਾਂ ਨੇ ਜਿਹੜੀਆਂ ਉਹ ਅਸੀਂ ਲੈ ਕੇ ਆ ਰਹੇ ਹਾਂ, ਉਹਨਾਂ ਤੇ ਸਾਡਾ ਇਹ ਮੁਜ਼ਾਹਰਾ ਹੈ।
ਸਾਹਿਬ, ਹੁਣ ਇੱਥੇ ਇਹਨਾਂ ਨਾਲ ਕੋਈ meeting ਹੋਗੀ, ਉਸ ਤੋਂ ਬਾਅਦ ਇੱਥੇ ਬੈਠੋਗੇ ਜਾਂ ਅੱਗੇ ਜਾਣ ਦਾ?
ਨਹੀਂ, meeting ਦਾ ਇੱਥੇ ਕੋਈ ਡਾਇਲੋਗ ਕਰਨ ਦਾ ਨਹੀਂ, ਸਿਰਫ ਮੰਗ ਪੱਤਰ ਦੇਣਾ। ਮੰਗ ਪੱਤਰ ਦੇਣ ਵਾਸਤੇ ਅਸੀਂ ਆਏ ਹਾਂ, ਇਸ ਤੋਂ ਬਾਅਦ ਅਸੀਂ ਵਾਪਸ ਜਾਵਾਂਗੇ ਮੋਰਚੇ ਤੇ।
ਸੋ ਅਸੀਂ ਸੁਣੇ, ਕਿਸਾਨ ਲੀਡਰ ਵੀ ਸੁਣੇ, ਖੇਤੀਬਾੜੀ ਮੰਤਰੀ ਵੀ ਸੁਣੇ। ਉਧਰ ਜੋਗਿੰਦਰ ਸਿੰਘ ਉਗਰਾਹਾਂ ਕਹਿੰਦੇ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਮੰਚ ਤੋਂ ਫੈਸਲਾ ਕਰਾਂਗੇ ਕਿ ਸਾਡੀ ਭਵਿੱਖ ਦੀ ਰਣਨੀਤੀ ਕੀ ਹੋਣੀ। ਤੇ ਧਰਨੇ ਦੇ ਆਖਿਰ ਵਾਲੇ ਦਿਨ ਉਹਨਾਂ ਨੇ ਮੀਡੀਆ ਨੂੰ ਵੀ ਖਾਸ ਤੌਰ ਤੇ ਕਿਹਾ ਕਿ ਅਸੀਂ ਅਗਲੀ ਰੂਪਰੇਖਾ ਸਾਂਝੀ ਕਰਾਂਗੇ। ਹਾਲਾਂਕਿ ਉਹ ਸੰਤੁਸ਼ਟ ਦਿਖੇ ਕਿ ਗੁਰਮੀਤ ਖੁੱਡੀਆਂ ਕਹਿੰਦੇ ਵੀ ਮੈਂ ਸਰਕਾਰ ਦੇ ਨਾਲ ਤੁਹਾਡੀਆਂ ਮੰਗਾਂ ਨੂੰ ਅੱਗੇ ਵਧਾਊਂਗਾ, ਵਕਾਲਤ ਕਰੂੰਗਾ, ਪਰ ਉਗਰਾਹਾਂ ਕਹਿੰਦੇ ਅੱਜ ਵੀ ਔਰ ਆਉਂਦੇ ਸਮੇਂ 'ਚ ਵੀ ਅਸੀਂ ਮੰਚਾਂ ਤੇ ਇਹ ਸਾਰੀਆਂ ਗੱਲਾਂ ਤੇ ਵਿਚਾਰ ਕਰਾਂਗੇ ਸਾਂਝੇ, ਤੇ ਅਸੀਂ ਅਖੀਰ ਦਿਨ ਧਰਨੇ ਤੇ ਅਗਲਾ ਪ੍ਰੋਗਰਾਮ ਹੈ ਜਿਹੜਾ ਅਸੀਂ ਉਹਦਾ ਐਲਾਨ ਕਰਾਂਗੇ। ਸੋ ਵੇਖਦੇ ਹਾਂ ਕਿ ਹੁਣ ਧਰਨੇ ਖਤਮ ਹੋਣਾ ਜਦੋਂ, ਉਸ ਤੋਂ ਬਾਅਦ ਕੀ ਐਲਾਨ ਕਰਦੇ ਨੇ ਅਗਲਾ ਲਾਈਨ ਆਫ ਐਕਸ਼ਨ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਪੂਰਾ ਅਪਡੇਟ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਵਿਚਾਰ ਅਤੇ ਸੁਝਾਅ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣੀ ਗੱਲ ਮੇਰੇ ਨਾਲ ਸਾਂਝੀ ਕਰ ਸਕਦੇ ਹੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।